ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਦੇਸ਼ ਵਿਦੇਸ਼ ਬੈਠੀਆਂ ਗੁਰੂ ਕੀਆਂ ਪਿਆਰੀਆਂ ਸੰਗਤਾਂ ਨੂੰ ਭਾਈ ਨਿਮਰਤਾ ਸਹਿਤ ਬੇਨਤੀ ਹੈ ਜੀ। ਨਿਰਮਲ ਡੇਰਾ ਬੇਰ ਕਲਾਂ, ਨੇੜੇ ਰਾੜਾ ਸਾਹਿਬ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ, ਜਿੱਥੇ ਦਾਸ ਉੱਥੋਂ ਦੇ ਝਾੜੂ ਬਰਦਾਰ ਦਾਸ ਬਾਬਾ ਬੇਅੰਤ ਸਿੰਘ ਜੀ ਤੇ ਛੋਟੇ ਬਾਬਾ ਸੁਖਦੇਵ ਸਿੰਘ ਜੀ, ਜੋ ਲੰਬੇ ਸਮੇਂ ਤੋਂ ਸੇਵਾ ਬਖਸ਼ੀ ਹੈ ਮਹਾਰਾਜ ਨੇ, ਹੇਮਕੁੰਟ ਸਾਹਿਬ ਦੇ ਰਸਤੇ ਸੇਵਾਵਾਂ, ਹੋਰ ਸੇਵਾਵਾਂ ਸਤਿਗੁਰੂ ਜੀ ਬਖਸ਼ ਰਹੇ ਨੇ। ਸੋ ਇਹ ਤਿੰਨ ਸੌ ਸਾਲ ਪੁਰਾਣਾ ਸਥਾਨ ਹੈ। ਨਿਰਮਲੇ ਮਹਾਂਪੁਰਸ਼ਾਂ, ਸਿੱਧਾਂ ਪੁਰਸ਼ਾਂ, ਸ੍ਰੀਮਨ ਸੰਤ ਬਾਬਾ ਠਾਕੁਰ ਗੁਲਾਬ ਸਿੰਘ ਜੀ ਨੇ ਇਹਨੂੰ ਸਥਾਪਿਤ ਕੀਤਾ, ਇਹਦੇ ਬਾਨੀ ਨੇ। ਉਹਨਾਂ ਮਹਾਂਪੁਰਸ਼ਾਂ ਵੱਲੋਂ ਚਲਾਈਆਂ ਹੋਈਆਂ ਮਰਜ਼ਾਦਾ ਅਤੇ ਨਿਰਮਲ ਪੇਖ ਵੱਲੋਂ ਚਲਾਇਆ ਗਿਆ ਜੋ ਗੁਰਬਾਣੀ ਕੀਰਤਨ ਕਥਾ ਦਾ ਪ੍ਰਵਾਹ, ਉਹ ਪਿਛਲੇ ਚਾਲੀ ਪੰਤਾਲੀ ਸਾਲ ਤੋਂ ਦਾਸਾਂ ਨੂੰ ਪ੍ਰਾਪਤ ਹੋਇਆ। ਹਰ ਸਾਲ ਇਹ ਇੱਕ ਜਨਵਰੀ ਤੋਂ ਲੈ ਕੇ ਸ਼ੁਰੂ ਹੁੰਦਾ ਸਮਾਗਮ, ਲੜੀਵਾਰ ਅਖੰਡ ਪਾਠ, ਕਥਾ, ਕੀਰਤਨ, ਬੱਚਿਆਂ ਨੂੰ ਸੰਥਿਆ, ਕੀਰਤਨ ਸਿਖਲਾਈ ਆਦਿਕ ਲੋਕ ਭਲਾਈ ਦੇ ਕਾਰਜ ਚੱਲਦੇ ਨੇ। ਇਸ ਵਾਰ ਵੀ ਇਹ ਚੱਲਦਾ ਆ ਰਿਹਾ ਹੈ, ਜਿਹਦੀ ਸਮਾਪਤੀ ਸੱਤ ਫਰਵਰੀ ਦਿਨ ਸ਼ੁੱਕਰਵਾਰ ਨੂੰ ਹੋ ਰਹੀ ਹੈ ਜੀ। ਉਸ ਦਿਨ ਸੰਤ ਸਮਾਗਮ ਹੋਵੇਗਾ, ਮਹਾਂਪੁਰਸ਼ ਰਾਗੀ ਢਾਡੀ ਪਹੁੰਚਣਗੇ ਤੇ ਨਾਲ ਹੀ ਉਸ ਦਿਨ ਲੋੜਵੰਦ ਪਰਿਵਾਰਾਂ ਦੇ ਬੱਚੇ ਬੱਚਿਆਂ ਦੀਆਂ ਸ਼ਾਦੀਆਂ ਕਰਵਾਈਆਂ ਜਾ ਰਹੀਆਂ ਨੇ। ਕਾਫੀ ਨਾਂ ਆ ਚੁੱਕੇ ਨੇ, ਹੋਰ ਵੀ ਆ ਰਹੇ ਨੇ। ਉਹਨਾਂ ਨੂੰ ਲੋੜੀਂਦਾ ਘਰੇਲੂ ਸਮਾਨ ਵੀ ਗੁਰੂ ਘਰ ਵੱਲੋਂ ਗੁਰੂ ਨਾਨਕ ਦੇ ਭੰਡਾਰੇ ਦਿੱਤਾ ਜਾਂਦਾ ਹੈ ਤੇ ਉਹ ਵੀ ਦੇਖਣ ਯੋਗ ਹੁੰਦਾ ਹੈ। ਤੇ ਨਾਲ ਹੀ ਹਰ ਤਰ੍ਹਾਂ ਦੇ ਮੈਡੀਕਲ ਕੈਂਪ ਲਾ ਕੇ ਅੱਖਾਂ ਦੇ ਆਪਰੇਸ਼ਨ ਅਤੇ ਪੇਟ ਦੀਆਂ ਜਨਰਲ ਬਿਮਾਰੀਆਂ ਦੇ ਆਪਰੇਸ਼ਨ ਫਰੀ ਕਰਵਾਏ ਜਾਂਦੇ ਨੇ, ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਹੋਰ ਵੀ ਸਾਰੇ ਤਰ੍ਹਾਂ ਦੇ ਡਾਕਟਰ ਪਹੁੰਚਦੇ ਨੇ, ਦੰਦਾਂ ਵਾਲੇ, ਆਯੁਰਵੈਦਿਕ ਵਾਲੇ, ਬੱਚਿਆਂ ਵਾਲੇ, ਖੂਨਦਾਨ ਕੈਂਪ ਵੀ ਨਾਲ ਲੱਗ ਰਿਹਾ ਹੈ, ਨਾਲ ਹੀ ਲੈਬ ਟੈਸਟ ਹੋ ਹੁੰਦੇ ਨੇ, ਇੱਥੇ ਸਾਰਾ ਕੁਝ ਕੀਤਾ ਜਾਂਦਾ ਹੈ। ਤੋ ਸਾਰੇ ਉਸ ਦਿਨ ਸਿੰਘ ਸਾਹਿਬਾਨ, ਵੱਡੀਆਂ ਬਖਸ਼ੀਆਂ ਰੂਹਾਂ, ਪੰਥਕ ਸ਼ਖਸੀਅਤਾਂ, ਰਾਜਸਿਕ ਸ਼ਖਸੀਅਤਾਂ ਸ਼ਖਸੀਅਤਾਂ ਪਹੁੰਚਦੀਆਂ ਨੇ ਜੀ। ਸੋ ਉਸ ਦਿਨ ਸੱਦਾ ਪੱਤਰ ਦਾਸਾਂ ਵੱਲੋਂ ਸੱਤ ਫਰਵਰੀ ਦਿਨ ਸ਼ੁੱਕਰਵਾਰ ਨੂੰ ਪਿੰਡ ਬੇਰ ਕਲਾਂ ਨਿਰਮਲ ਡੇਰਾ ਵਿਖੇ ਰਾੜਾ ਸਾਹਿਬ ਦੇ ਕੋਲ ਪਹੁੰਚਣ ਦੀ ਕਿਰਪਾਲਤਾ ਕਰਿਓ, ਦਰਸ਼ਨ ਦਿਓ ਜੀ। ਤੇ ਕੋਈ ਲੋੜਵੰਦ ਹੋਵੇ ਉਹਨਾਂ ਨੂੰ ਨਾਲ ਲੈ ਕੇ ਆਓ। ਮਰੀਜ਼ ਨੂੰ ਅੱਖਾਂ ਦੇ ਆਪਰੇਸ਼ਨ ਕਰਾਉਣੇ ਹੋਣ, ਜਨਰਲ ਬਿਮਾਰੀਆਂ ਦੇ, ਪੇਟ ਦੇ ਆਪਰੇਸ਼ਨ ਕਰਾਉਣੇ ਹੋਣ, ਉਹ ਆਪ ਜੀ ਨਾਲ ਲੈ ਕੇ ਆਇਓ, ਤਾਂ ਕਿ ਵਧੀਆ ਡਾਕਟਰਾਂ ਨੂੰ ਚੈੱਕਅਪ ਕਰਾ ਕੇ ਫਿਰ ਬੜੇ ਬੜੇ ਵਧੀਆ ਹਸਪਤਾਲਾਂ 'ਚ ਆਪਰੇਸ਼ਨ ਕਰਵਾਏ ਜਾਂਦੇ ਨੇ।
ਸੋ ਇਹ ਸੇਵਾ ਆਪ ਜੀ ਜਰੂਰ ਦਾਸਾਂ ਨੂੰ ਬਖਸ਼ਿਓ ਜੀ, ਚਰਨ ਧੂੜ ਬਖਸ਼ਿਓ, ਨਾਲੇ ਨਾਲੇ ਆਪ ਜੀ ਦਰਸ਼ਨ ਬਖਸ਼ਿਓ ਜਰੂਰ ਜੀ। ਸਾਰੀ ਸੰਗਤ ਨੂੰ ਸੱਦਾ ਪੱਤਰ ਹੈ ਜੀ, ਇਲਾਕਾ ਨਿਵਾਸੀਆਂ ਨੂੰ ਵੀ, ਦੂਰ ਦਰਾਡੇ ਬੈਠੀਆਂ ਸਿੱਖ ਸੰਗਤਾਂ ਨੂੰ ਇਹ ਪ੍ਰੇਮ ਨਾਲ ਸ- ਪ੍ਰੇਮ ਭਰਿਆ ਸਾਡੇ ਭਾਈ ਸੱਦਾ ਪੱਤਰ ਹੈ, ਜਰੂਰ ਪਹੁੰਚਣ ਦੀ ਕਿਰਪਾਲਤਾ ਕਰਿਓ ਜੀ। ਇਹ ਸਾਰਾ ਪ੍ਰੋਗਰਾਮ ਜੋ ਇਸ ਵੇਲੇ ਵੀ ਕਥਾ ਦਾ ਪੰਜਾਬ ਅ, Maloud Live ਉੱਤੇ ਚਲਾਇਆ ਜਾ ਰਿਹਾ, ਦਿਖਾਇਆ ਜਾ ਰਿਹਾ। ਰੋਜ਼ਾਨਾ ਅੰਮ੍ਰਿਤ ਵੇਲੇ ਡੇਢ ਘੰਟਾ ਕਥਾ ਹੁੰਦੀ ਹੈ ਜੀ ਸ- ਸੂਰਜ ਪ੍ਰਕਾਸ਼ ਦੀ, ਨਾਨਕ ਪ੍ਰਕਾਸ਼ ਜੀਆਂ ਦੀ। ਤੋ Maloud Live ਦੇ ਉੱਤੇ ਹੁਣ ਵੀ ਚੱਲ ਰਿਹਾ ਹੈ, ਉਹ ਸੱਤ ਫਰਵਰੀ ਨੂੰ ਸਾਰਾ ਦਿਨ ਲਾਈਵ ਚੱਲੇਗਾ Maloud Live ਦੇ ਉੱਤੇ। ਉਹ ਵੀ ਆਪ ਜੀ ਘਰ ਘਰ ਬੈਠੇ ਸੁਣ ਸੁਣ ਸਕਦੇ ਹੋ, ਦੇਸ਼ ਵਿਦੇਸ਼, ਉਹਦਾ ਵੀ ਲਾਹਾ ਲਿਓ ਤੇ ਨਾਲ ਹੀ ਦਰਸ਼ਨ ਦਿਓ। ਜਰੂਰ ਆਇਓ ਜੀ, ਚਰਨ ਧੂੜ ਬਖਸ਼ਿਓ। ਬਹੁਤ ਬਹੁਤ ਧੰਨਵਾਦ ਜੀ। ਗੁਰੂ ਕਾ ਭੰਡਾਰਾ ਲੰਗਰ ਪਾਣੀ ਛਕਿਓ ਸਾਰੇ ਆ ਕੇ। ਸਭ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।